ਇੱਕ ਵਾਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਭਾਈ ਨੰਦ ਸਿੰਘ ਨੂੰ ਕਹਿਣ ਲੱਗੇ ਕਿ ਹੇ ਭਾਈ ਨੰਦ ਸਿੰਘ, ਜੇ ਗ੍ਰਸਤੀ ਧਰਮ ਧਾਰਨਾ ਹੋਵੇ ਤਾਂ ਇਹੋ ਜਿਹਾ ਧਾਰੀਏ ਕਿ ਜਿਹੋ ਜਿਹਾ ਕਬੂਤਰ ਤੇ ਕਬੂਤਰੀ ਦੇ ਜੋੜੇ ਨੇ ਕੀਤਾ ਸੀ। ਕਿਸੇ ਟਾਈਮ ਜੰਗਲ ਵਿੱਚ ਇੱਕ ਦਰਖਤ ਉੱਤੇ ਕਬੂਤਰ ਤੇ ਕਬੂਤਰੀ ਆਲ੍ਹਣਾ ਬਣਾ ਕੇ ਬੜੇ ਸੁੱਖ ਨਾਲ ਰਹਿੰਦੇ ਸਨ। ਆਪਣੇ ਬੱਚੇ ਪੈਦਾ ਕਰਕੇ ਉਹਨਾਂ ਦੀ ਪਾਲਣਾ ਕਰਦੇ। ਇੱਕ ਦਿਨ ਕਿਸੇ ਸ਼ਿਕਾਰੀ ਨੂੰ ਉਸ ਜੰਗਲ ਵਿੱਚ ਕੋਈ ਸ਼ਿਕਾਰ ਨਾ ਮਿਲਿਆ। ਮੀਂਹ ਤੇ ਠੰਡੀ ਹਵਾ ਵਿੱਚ ਉਹ ਸ਼ਿਕਾਰ ਦੇ ਲਈ ਫਿਰਦਾ ਫਿਰਾਉਂਦਾ ਥੱਕ ਗਿਆ। ਉਸ ਨੂੰ ਉੱਥੇ ਹੀ ਜੰਗਲ ਵਿੱਚ ਰਾਤ ਪੈ ਗਈ ਤੇ ਉਹ ਰਸਤਾ ਭੁੱਲ ਗਿਆ। ਰਾਤ ਕੱਟਣ ਦੇ ਲਈ ਠੰਡ ਦੇ ਨਾਲ ਕੰਬਦਾ ਹੋਇਆ ਉਹ ਇਨਸਾਨ, ਉਹ ਸ਼ਿਕਾਰੀ ਉਸੇ ਦਰਖਤ ਦੇ ਮੁੱਢ ਨਾਲ ਬੈਠ ਗਿਆ। ਕਬੂਤਰ ਉਸ ਦੀ ਇਹ ਹਾਲਤ ਵੇਖ ਕੇ ਕਬੂਤਰੀ ਨੂੰ ਕਹਿਣ ਲੱਗਾ, ਹੇ ਭਗਵਾਨੇ, ਅਸੀਂ ਗ੍ਰਸਤੀ ਪੰਛੀ ਹਾਂ, ਸਾਡੇ ਘਰ ਇਹ ਮਨੁੱਖ ਮਹਿਮਾਨ ਬਣ ਕੇ ਠਹਿਰਿਆ ਹੈ ਤੇ ਸਾਡਾ ਗ੍ਰਸਤੀ ਦਾ ਧਰਮ ਹੈ ਕਿ ਘਰ ਆਏ ਮਹਿਮਾਨ ਦੀ ਸੇਵਾ ਪਾਣੀ ਕਰੀਏ। ਇਸ ਕਰਕੇ ਸਾਨੂੰ ਪਹਿਲਾਂ ਇਸ ਦੀ ਠੰਡ ਦੂਰ ਕਰਨੀ ਚਾਹੀਦੀ ਹੈ। ਇੰਨੀ ਗੱਲ ਕਹਿ ਕੇ ਉਹ ਕਬੂਤਰ ਇੱਕ ਬਲਦਾ ਹੋਇਆ ਅੰਗਾਰ ਚੁੰਝ ਵਿੱਚ ਫੜ ਕੇ ਲੈ ਆਇਆ ਤੇ ਸ਼ਿਕਾਰੀ ਦੇ ਕੋਲ ਲਿਆ ਕੇ ਉਹ ਰੱਖ ਸੁੱਟ ਦਿੱਤਾ ਤੇ ਉੱਤੋਂ ਸੁੱਕੇ ਹੋਏ ਆਪਣੇ ਆਲ੍ਹਣੇ ਦੇ ਕੱਖ ਅੱਗ ਬਾਲਣ ਦੇ ਲਈ ਡੇਗ ਦਿੱਤੇ, ਜਿਸ ਨੂੰ ਵੇਖ ਕੇ ਸ਼ਿਕਾਰੀ ਨੇ ਅੱਗ ਭਖਾ ਲਈ ਤੇ ਹੋਰ ਲੱਕੜਾਂ ਵੀ ਇਕੱਠੀਆਂ ਕਰਕੇ ਅੱਗ ਦਾ ਭਾਂਬੜ ਬਾਲ ਕੇ ਆਪਣੇ ਸਰੀਰ ਦੀ ਠੰਡ ਦੂਰ ਕੀਤੀ। ਉਸ ਤੋਂ ਉਪਰੰਤ ਕਬੂਤਰ ਕਬੂਤਰੀ ਨੂੰ ਆਖਣ ਲੱਗਾ ਕਿ ਤੁਸੀਂ ਆਪਣੇ ਬੱਚਿਆਂ ਦੀ ਪਾਲਣਾ ਕਰਨੀ ਤੇ ਮੈਂ ਇਸ ਮਨੁੱਖ ਦੇ ਭੋਜਨ ਦੇ ਲਈ ਆਪਣਾ ਸਰੀਰ ਅਰਪਣ ਕਰਦਾ ਹਾਂ। ਤਾਂ ਕਬੂਤਰ ਦੀ ਇਹ ਗੱਲ ਸੁਣ ਕੇ ਕਬੂਤਰੀ ਕਹਿਣ ਲੱਗੀ, ਇਹ ਮੇਰਾ ਇਸਤਰੀ ਦਾ ਧਰਮ ਹੈ, ਮੈਂ ਇਸ ਨੂੰ ਆਪਣੇ ਸਰੀਰ ਦਾ ਭੋਜਨ ਦਿੰਦੀ ਹਾਂ। ਜਿਸ ਤਰ੍ਹਾਂ ਬਾਣੀ ਦੇ ਵਿੱਚ ਲਿਖਿਆ ਹੈ, ਨਾਰੀ ਨਰਕ ਸਰੀਰ ਹੈ ਬਿਨਾ ਪੁਰਖ ਕੀ ਕਾਮ, ਸਤ ਗਤ ਦਾਤਾ ਪੁਰਖ ਹੈ ਅਵਰ ਨ ਦਾਤਾ ਰਾਮ। ਕਬੂਤਰੀ ਨੇ ਕਿਹਾ, ਪਤੀ ਦੇਵ, ਪਤੀ ਤੋਂ ਬਿਨਾਂ ਇਸਤਰੀ ਕਿਸ ਕੰਮ ਹੈ? ਇਸਤਰੀ ਦੀ ਗਤੀ ਕਰਨ ਵਾਲਾ ਪਰਮਾਤਮਾ ਹੈ, ਇਸ ਕਰਕੇ ਤੁਹਾਡੇ ਤੋਂ ਬਿਨਾਂ ਮੇਰਾ ਜੀਵਨ ਕਿਸੇ ਕੰਮ ਦਾ ਨਹੀਂ। ਤਾਂ ਕਬੂਤਰ ਨੇ ਕਿਹਾ, ਪੁਰਖ ਕਿਉ ਘਰ ਤ੍ਰੈ ਬਿਨਾ ਸੁੰਨਾ ਰਹੇ ਦੁਆਰ, ਪੁਰਖ ਬਾਹਰ ਹੀ ਸੂਰਮਾ ਅੰਤਰ ਘਰ ਕੇ ਖਾਰ। ਕਬੂਤਰ ਕਹਿਣ ਲੱਗਾ, ਹੇ ਭਗਵਾਨੇ, ਇਸਤਰੀ ਤੋਂ ਬਿਨਾਂ ਘਰ-ਬਾਰ ਸੁੰਨਾ ਰਹਿੰਦਾ ਹੈ, ਸੁੰਨਾ ਲੱਗਦਾ ਹੈ। ਮਨੁੱਖ ਬਾਹਰ ਹੀ ਸੂਰਮਾ ਹੈ, ਘਰ ਦੇ ਕੰਮਾਂ ਵਿੱਚ ਉਹ ਖੁਆਰ ਹੋ ਜਾਂਦਾ ਹੈ, ਘਰ ਦੇ ਕੰਮਾਂ ਵਿੱਚ ਉਹ ਖੁਆਰ ਹੁੰਦਾ ਹੈ। ਸਤਿਗੁਰੂ ਜੀ ਫਰਮਾਉਂਦੇ ਹਨ, ਹੇ ਨਿਗਰਾ ਭਾਈ ਆਨੰਦ ਸਿੰਘ, ਆਪਣੇ ਪਤੀ ਕਬੂਤਰ ਦੀਆਂ ਗੱਲਾਂ ਕਰਦਿਆਂ ਹੀ ਕਬੂਤਰੀ ਸ਼ਿਕਾਰੀ ਦੀ ਅੱਗ ਵਿੱਚ ਡਿੱਗ ਪਈ।
ਜਿਸ ਨੂੰ ਉਹ ਸ਼ਿਕਾਰੀ ਭੁੰਨ ਕੇ ਖਾ ਲੈਂਦਾ ਹੈ। ਤੇ ਫਿਰ ਕਬੂਤਰ ਨੇ ਸੋਚਿਆ ਕਿ ਇਹ 3 ਸੇਰ ਅੰਨ ਖਾਣ ਵਾਲਾ ਮਨੁੱਖ ਇਸ ਥੋੜ੍ਹੇ ਜਿਹੇ ਮਾਸ ਨਾਲ ਕਿਵੇਂ ਰੱਜ ਸਕਦਾ ਹੈ? ਅਜੇ ਤਾਂ ਇਹ ਬਹੁਤ ਭੁੱਖਾ ਹੈ। ਜਿਹੜਾ ਦਾਤਾ ਭੋਜਨ ਦੇ ਕੇ ਅਤਿਥੀ ਨੂੰ ਅੱਧਾ ਭੁੱਖਾ ਰੱਖਦਾ ਹੈ, ਉਹ ਧਰਮ ਗ੍ਰੰਥਾਂ ਦੇ ਅਨੁਸਾਰ ਨਰਕਾਂ ਦਾ ਅਧਿਕਾਰੀ ਬਣਦਾ ਹੈ। ਇਹ ਵਿਚਾਰ ਕਰਕੇ ਕਬੂਤਰ ਆਪਣੇ ਬੱਚਿਆਂ ਦਾ ਮੋਹ ਤਿਆਗ ਕੇ ਅੱਗ ਵਿੱਚ ਡਿੱਗ ਪਿਆ। ਸ਼ਿਕਾਰੀ ਇਹ ਵੇਖ ਕੇ ਬੜਾ ਹੈਰਾਨ ਹੋਇਆ ਕਿ ਇਹਨਾਂ ਦੋਹਾਂ ਪੰਛੀਆਂ ਨੇ ਮੇਰੀ ਖਾਤਰ ਆਪਣੀ ਜਾਨ ਦੇ ਦਿੱਤੀ ਹੈ। ਮੈਂ ਪਾਪੀ ਹਾਂ, ਮੇਰੇ ਕੋਲੋਂ ਇਹ ਬੜਾ ਵੱਡਾ ਪਾਪ ਹੋ ਗਿਆ। ਮੈਂ ਇਸ ਪਾਪ ਦੇ ਪਸ਼ਚਾਤਾਪ ਦੇ ਲਈ ਤਪ ਕਰਾਂਗਾ। ਤੇ ਇਹ ਕਹਿੰਦਾ ਹੋਇਆ ਸ਼ਿਕਾਰੀ ਬਹੁਤ ਦੁਖੀ ਹੋਇਆ। ਕਬੂਤਰ ਤੇ ਕਬੂਤਰੀ ਨੂੰ ਪਰਮਾਤਮਾ ਨੇ ਵਿਮਾਨ ਭੇਜ ਕੇ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰ ਦਿੱਤਾ। ਇਹ ਵਾਰਤਾ ਸੁਣਾ ਕੇ ਗੁਰੂ ਸਾਹਿਬ ਜੀ ਨੇ ਆਖਿਆ, ਭਾਈ ਨੰਦ ਸਿੰਘ, ਇਹ ਗ੍ਰਸਤ ਮਾਰਗ ਦਾ ਰਸਤਾ ਹੈ। ਤੈਨੂੰ ਦੋਹਾਂ ਵਿਰਾਗ ਅਤੇ ਗ੍ਰਸਤ ਵਿੱਚੋਂ ਜਿਹੜਾ ਪਸੰਦ ਹੈ। ਗ੍ਰਸਤੀ ਸਾਧ ਵੀ ਅਨੇਕਾਂ ਹਨ, ਪਰ ਪੂਰਾ ਕੋਈ ਵਿਰਲਾ ਹੀ ਉਤਰਦਾ ਹੈ। ਗ੍ਰਸਤ ਧਾਰਨਾ ਹੋਵੇ ਤੇ ਧਰਮ ਕਰਨਾ ਚਾਹੀਦਾ ਹੈ, ਪਰ ਜੇ ਧਰਮ ਨਹੀਂ ਕਰ ਸਕਦਾ ਤਾਂ ਵੈਰਾਗ ਧਾਰਨ ਕਰੇ। ਪਰ ਜਿਹੜਾ ਵੈਰਾਗੀ ਹੋ ਕੇ ਫਿਰ ਸੰਸਾਰੀ ਧੰਦੇ ਕਰਦਾ ਹੈ, ਉਹ ਬੜੇ ਖੋਟੇ ਭਾਗਾਂ ਵਾਲਾ ਹੁੰਦਾ ਹੈ। ਜਿਸ ਤਰ੍ਹਾਂ ਬਾਣੀ ਦੇ ਵਿੱਚ ਫਰਮਾਇਆ ਹੈ, ਕਬੀਰ ਜਿਉ ਗ੍ਰਹਿ ਕਰੈ ਤੈ ਧਰਮ ਕਰੋ ਨਾਹੀ ਤੇ ਕਰੋ ਵਿਰਾਗ, ਵਿਰਾਗੀ ਬੰਧਨ ਕਰੇ ਤਾ ਕੋ ਵੱਡੇ ਅਭਾਗ। ਭਗਤਾਂ ਵਿੱਚੋਂ ਕਬੀਰ ਭਗਤ ਜੀ ਵੱਡੇ ਭਗਤ ਹੋਏ ਹਨ, ਜਿਨ੍ਹਾਂ ਨੇ ਗ੍ਰਸਤ ਮਾਰਗ ਨੂੰ ਸਿੱਧ ਕਰਕੇ ਵਿਖਾ ਦਿੱਤਾ ਤੇ ਗ੍ਰਸਤ ਵਿੱਚ ਵਿਰਾਗ ਵੀ ਚੋਟੀ ਦਾ ਕਰਕੇ ਦੱਸਿਆ। ਭਾਈ ਆਨੰਦ ਸਿੰਘ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਇਹ ਗੱਲ ਸੁਣ ਕੇ ਹੱਥ ਜੋੜ ਕੇ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਮੈਂ ਹੁਣ ਤੁਹਾਡਾ ਬਚਨ ਮੰਨ ਲਿਆ ਹੈ। ਮੈਨੂੰ ਗ੍ਰਸਤੀ ਬਣਨਾ ਠੀਕ ਲੱਗਦਾ ਹੈ। ਮਨ ਨੂੰ ਵਿਕਰਤ ਕਰਨ ਨਾਲ ਮੇਰੇ ਸਰੀਰ ਦੇ ਅੰਗ ਸਿਥਲ ਹੋ ਗਏ ਹਨ ਤੇ ਆਲਸ ਵੱਧ ਗਿਆ ਹੈ। ਮੈਂ ਤੁਹਾਡੇ ਕੋਲ ਰਹਿ ਕੇ ਜਿੰਨੀ ਸਿੱਖਾਂ ਦੀ ਸੇਵਾ ਹੋਵੇਗੀ ਕਰਾਂਗਾ। ਤਾਂ ਗੁਰੂ ਸਾਹਿਬ ਜੀ ਨੇ ਫਰਮਾਇਆ, ਤੂੰ ਸਾਧ ਸੰਗਤ ਦੀ ਸੇਵਾ ਕਰਿਆ ਕਰ, ਤੇਰੇ ਘਰ ਕੋਈ ਕਾਰਜ ਨਹੀਂ ਥੁੜੇਗਾ। ਪਿਛਲੇ ਜਨਮਾਂ ਵਿੱਚ ਤੂੰ ਸਾਡੇ ਘੋੜੇ ਦੀ ਸੇਵਾ ਕਰਦਾ ਸਾਂ। ਇੱਕ ਰਾਤ ਅਸਾਂ ਤੈਨੂੰ ਆਖਿਆ ਕਿ ਘੋੜੇ ਦੀ ਚੰਗੀ ਤਰ੍ਹਾਂ ਦਾਣੇ ਪੱਠੇ ਦੀ ਸਫਾਈ ਰੱਖਿਆ ਕਰ। ਤੁਸੀਂ ਸਾਡਾ ਬਚਨ ਸੁਣ ਕੇ ਝੂਠ ਬੋਲਿਆ। ਹਰਾ ਚਾਰਾ ਘੋੜਿਆਂ ਨੂੰ ਬਹੁਤ ਪਾਇਆ ਹੈ। ਜਦ ਸਾਨੂੰ ਪਤਾ ਲੱਗਾ ਕਿ ਇਹ ਤੂੰ ਝੂਠ ਆਖਿਆ ਹੈ, ਤਾਂ ਉਸ ਵੇਲੇ ਅਸਾਂ ਤੁਹਾਨੂੰ ਬਚਨ ਕੀਤਾ, ਤੂੰ ਘਰ ਦਾ ਕੰਮ ਕਿਸ ਤਰ੍ਹਾਂ ਨਿਭਾਏਗਾ? ਜਦੋਂ ਤੂੰ ਸਾਡੇ ਅੱਗੇ ਝੂਠ ਬੋਲ ਕੇ ਘੋੜੇ ਦੇ ਕੋਲ ਹੁੰਦਾ ਹੋਇਆ ਵੀ ਉਸ ਦੀ ਸੁੱਧ ਨਹੀਂ ਲੈ ਸਕਿਆ।